ਹਰ ਸਾਲ ਦੀ ਤਰ੍ਹਾਂ ਜਿੱਦਾਂ ਹੀ ਹਰ ਸਾਲ ਐਗਜ਼ਾਮ ਹੁੰਦੇ ਆ, ਜਿਹੜੇ ਸਾਡੇ ਬੋਰਡ ਦੇ ਐਗਜ਼ਾਮ ਆ ਦਸਵੀਂ ਅਤੇ ਅੱਠਵੀਂ, ਪਿੱਛੇ ਅੱਠਵੀਂ ਦਾ ਐਗਜ਼ਾਮ ਹੋਇਆ ਸੀ, ਉਹਦੇ ਵਿੱਚੋਂ ਵੀ ਸਾਰੇ ਬੱਚੇ ਪੂਰੇ ਦਾ ਪੂਰਾ ਹੰਡਰਡ ਪਰਸੈਂਟ ਰਿਜ਼ਲਟ ਜਿਹੜਾ ਉਹ ਨਿਕਲਿਆ ਸੀ, ਸਾਰੇ ਦੇ ਸਾਰੇ ਬੱਚੇ ਪਾਸ ਹੋਏ ਸੀ। ਉਹਨਾਂ ਦੇ ਲਈ ਵੀ ਇੱਕ ਵਾਰ ਤਾੜੀਆਂ ਮਾਰ ਦਿਓ ਸਾਰੇ। ਇਹ ਜਿਹੜੀ ਸੰਸਥਾ ਪੰਡਿਤ ਵਰਿਆਮ ਸਿੰਘ ਖ਼ਾਲਸਾ ਮਾਡਲ ਸਕੂਲ ਸੰਨ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਕੀਤੀ ਗਈ ਸੀ। ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਅਸੀਂ ਦੋ ਹਜ਼ਾਰ ਪੱਚੀ 'ਚ ਆ ਗਏ। ਕਿੰਨੇ ਹੀ ਬੱਚੇ ਇੱਥੋਂ ਪੜ੍ਹ ਕੇ ਗਏ ਜਿਹੜੇ ਵੱਖ-ਵੱਖ ਫੀਲਡਾਂ ਦੇ ਵਿੱਚ ਆਪਣੇ ਹਜੇ ਵੀ ਗਾਹਾਂ ਅ- ਅਗੇਲੇ ਅਗਲੇਰੀਆਂ ਪੜ੍ਹਾਈਆਂ ਜਿਹੜੀਆਂ ਕਰ ਰਹੇ ਆ। ਅਤੇ ਸਾਡੇ ਸਕੂਲ ਦੇ ਵਿੱਚ ਜਿਹੜੀ ਮਾਣ ਵਾਲੀ ਗੱਲ ਆ ਉਹ ਇਹ ਆ, ਅੱਜ ਤੱਕ ਬੋਰਡ ਦੀਆਂ ਜਿੰਨੀਆਂ ਵੀ ਕਲਾਸਾਂ ਦੇ ਪੇਪਰ ਹੋਏ, ਚਾਹੇ ਉਹ ਪੰਜਵੀਂ ਕਲਾਸ ਦੇ ਹੋਣ, ਚਾਹੇ ਉਹ ਅੱਠਵੀਂ ਕਲਾਸ ਦੇ ਹੋਣ ਅਤੇ ਚਾਹੇ ਹੁਣ ਉਹ ਦਸਵੀਂ ਕਲਾਸ ਦੇ ਆ, ਹਰ ਇੱਕ ਸਾਲ ਹਰ ਇੱਕ ਬੱਚੇ ਉਹਨਾਂ ਦੇ ਵਿੱਚੋਂ ਪੂਰੇ ਦੇ ਪੂਰੇ ਨੰਬਰ ਲੈ ਕੇ ਪਾਸ ਹੁੰਦੇ ਰਹੇ। ਕਿਸੇ ਵੀ ਬੱਚੇ ਦੀ ਅੱਜ ਤੱਕ ਪਿਛਲੇ ਪੱਚੀ ਪੱਚੀ ਸਾਲਾਂ ਚੌਵੀ ਸਾਲਾਂ 'ਚੋਂ ਕਿਸੇ ਵੀ ਬੱਚੇ ਦੀ ਕੋਈ ਰੀਪੇਅਰ ਤੱਕ ਨਹੀਂ ਆਈ। ਇਹ ਸਾਡਾ ਸਕੂਲ ਸਟਾਫ ਅਤੇ ਸਾਡੇ ਜਿਹੜੇ ਬੱਚੇ ਆ, ਇਹ ਸਾਰੇ ਉਹਨਾਂ ਦਾ ਪੂਰੀ ਦਾ ਪੂਰੀ ਮਿਹਨਤ ਜਿਹੜੀ ਹੋਈ ਆ, ਉਹਦਾ ਇਹ ਰਿਜ਼ਲਟ ਤੁਹਾਡੇ ਸਾਹਮਣੇ ਆਉਂਦਾ ਆ। ਚਾਹੇ ਇਹ ਸੰਸਥਾ ਇੱਕ ਪਿੰਡ ਦੇ ਵਿੱਚ ਆ, ਚਾਹੇ ਇਹਦੇ ਕੋਲ ਆਪਣੀਆਂ ਸਹੂਲਤਾਂ ਚਾਹੇ ਘੱਟ ਹੋਣਗੀਆਂ ਜਿਹੜੀਆਂ ਬਾਕੀ ਵੱਡੇ ਵੱਡੇ ਸਕੂਲਾਂ ਕੋਲ ਹੁੰਦੀਆਂ ਆ, ਪਰ ਪੜ੍ਹਾਈ ਦੇ ਪੱਖੋਂ ਅੱਜ ਤੱਕ ਇਹ ਪੂਰਾ ਰਿਕਾਰਡ ਰਿਹਾ। ਮਾੜੇ ਤੋਂ ਮਾੜਾ ਬੱਚਾ ਵੀ ਜਿਹੜਾ ਸਾਡਾ ਉਹ ਤਕਰੀਬਨ ਤਕਰੀਬਨ ਜਿਹੜਾ ਆ ਹਾਈ ਸੈਕਿੰਡ ਡਿਵੀਜ਼ਨ ਦੇ ਵਿੱਚ ਪਾਸ ਹੁੰਦਾ ਰਿਹਾ। ਇਹ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਆ ਵੀ ਕਿਸੇ ਵੀ ਸੰਸਥਾ ਦੇ ਵਿੱਚ ਲਗਾਤਾਰ ਰਿਜ਼ਲਟ ਜਿਹੜਾ ਹੰਡਰਡ ਪਰਸੈਂਟ ਰਹਿਣਾ ਅਤੇ ਲਗਾਤਾਰ ਉਹਦੇ ਵਿੱਚੋਂ ਬੱਚੇ ਜਿਹੜੇ ਆ ਉਹ ਅੱਛੀ ਪੜ੍ਹਾਈ ਦੇ ਲਈ ਅੱਗੇ ਵੀ ਜਾਣੇ, ਵਿਦੇਸ਼ਾਂ 'ਚ ਵੀ ਗਏ। ਤੁਹਾਡੇ 'ਚੋਂ ਬੱਚੇ ਜਿਹੜੇ ਤੁਹਾਡੇ ਭੈਣ ਭਰਾ ਵੱਡੇ ਆ, ਤੁਹਾਡੇ ਇੱਥੋਂ ਪੜ੍ਹ ਕੇ ਜੇ ਜੇ ਵਿਦੇਸ਼ਾਂ ਵੱਲ ਗਏ ਤਾਂ ਵਿਦੇਸ਼ਾਂ 'ਚ ਵੀ ਗਏ ਆ ਅਤੇ ਕਈਆਂ ਨੇ ਵਧੀਆ ਵਧੀਆ ਡਿਗਰੀਆਂ ਲੈ ਰਹੇ ਆ, ਕੋਈ ਕਮਰਸ ਕਰ ਰਿਹਾ, ਕੋਈ ਮੈਡੀਕਲ ਕਰ ਰਿਹਾ, ਕੋਈ ਨੋਨ ਮੈਡੀਕਲ ਕਰ ਰਿਹਾ। ਅਤੇ ਤੁਹਾਡੇ ਹੀ ਇੱਥੇ ਸਕੂਲ ਦੇ ਬੱਚੇ ਜਿਹੜੇ ਆ ਉਹ ਯੂਨੀਵਰਸਿਟੀ 'ਚੋਂ ਵੀ ਟੋਪ ਤਰਨਜੀਤ ਸਿੰਘ ਜਿਹੜਾ ਬੱਚਾ ਸਾਡਾ ਇੱਥੇ ਇਸੇ ਸਕੂਲ 'ਚ ਪੜ੍ਹ ਕੇ ਗਿਆ ਆ, ਉਹ ਬੀਟੈਕ 'ਚੋਂ ਵੀ ਟੌਪ ਅਤੇ ਐਮਟੈਕ 'ਚੋਂ ਵੀ ਟੌਪ। ਅਤੇ ਹੁਣ ਹੋਰ ਵੀ ਇੱਕ ਜਿਹੜੀ ਗੱਲ ਨਾਲ ਜੁੜ ਗਈ ਇਸ ਸਕੂਲ ਦੇ ਨਾਲ, ਉਹਨੇ ਇੱਕ ਐਕਸਪੈਰੀਮੈਂਟ ਕੀਤਾ ਸੀਗਾ ਜਿਹੜਾ ਛਪਣ ਜਾ ਰਿਹਾ, ਯੂਨੀਵਰਸਿਟੀ ਵੱਲੋਂ ਛਪ ਛਾਪਿਆ ਜਾ ਰਿਹਾ। ਉਹ ਵੀ ਇੱਕ ਜਿਹੜੀ ਸਾਡੇ ਸਕੂਲ ਲਈ ਮਾਣ ਦੀ ਗੱਲ ਆ, ਕਿਉਂਕਿ ਇਹ ਜਿਹੜਾ ਜ ਉਹ ਜਰਨਲ ਕਹਿੰਦੇ ਆ ਉਹਨੂੰ, ਉਹਨਾਂ ਨੂੰ ਇੱਕ ਪਰਚਾ ਲਿਖਣਾ ਪੈਂਦਾ ਆ ਆਪਣੇ ਥੀਸਿਸ ਦੇ ਉੱਤੇ, ਆਪਣੀ ਜਿਹੜੀ ਸਟੱਡੀ ਕੀਤੀ ਆ, ਜੋ ਉਹਨਾਂ ਨੇ ਕੋਈ ਕਾਢ ਕੀਤੀ ਜਾਂ ਜੋ ਐਕਸਪੈਰੀਮੈਂਟ ਕੀਤਾ ਉਹਦੇ ਉੱਤੇ। ਉਹਦੀ ਜਿਹੜੀ ਪਹਿਲੀ ਵਾਰ ਦੇ ਵਿੱਚ ਹੀ ਬਹੁਤ ਘੱਟ ਅੱਜ ਤੱਕ ਯੂਨੀਵਰਸਿਟੀ 'ਚ ਇਹ ਗੱਲ ਉਹ ਦੱਸਦਾ ਸੀਗਾ ਵੀ ਬਹੁਤ ਘੱਟ ਇਹ ਯੂਨੀਵਰਸਿਟੀ 'ਚ ਹੋਇਆ ਵੀ ਪਹਿਲੀ ਵਾਰ ਦੇ ਵਿੱਚ ਹੀ ਕਿਸੇ ਨੇ ਐਕਸਪੈਰੀਮੈਂਟ ਲਿਖ ਕੇ ਦਿੱਤਾ ਹੋਵੇ। ਪੰਜ ਸੱਤ ਸਫ਼ਿਆਂ ਦੀ ਉਹ ਕਿਤਾਬ ਆ ਉਹਦੀ ਛੋਟੀ, ਜਿਹੜੀ ਪਹਿਲੀ ਵਾਰ ਦੇ ਵਿੱਚ ਹੀ ਪੂਰੇ ਪੂਰੀ ਯੂਨੀਵਰਸਿਟੀਆਂ ਦੇ ਵਿੱਚੋਂ, ਔਰ ਇਹ ਜਾਣੀ ਕਿ ਥੱਲੇ ਛੋਟੀ ਜਿਹੀ ਗੱਲ ਨਹੀਂ ਹੈ, ਪੂਰੇ ਵਰਲਡ ਦੇ ਵਿੱਚ ਉਹ ਯੂਨੀਵਰਸਿਟੀਆਂ ਦੇ ਵਿੱਚ ਘੁੰਮਦਾ ਆ। ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਗੂਗਲ ਦੇ ਉੱਤੇ ਜਦੋਂ ਤੁਸੀਂ ਤਰਨਜੀਤ ਸਿੰਘ ਦਾ ਨਾਂ ਪਾ ਕੇ ਉਹਨੂੰ ਸਰਚ ਕਰੋਗੇ ਤਾਂ ਉਹਦਾ ਜਿਹੜੀ ਉਹ ਐਕਸਪੈਰੀਮੈਂਟ ਉਹ ਸਾਹਮਣੇ ਆ ਜਾਣਾ ਤੁਹਾਡੇ। ਅਤੇ ਇਹ ਸਾਡੇ ਸਕੂਲ ਲਈ ਐ ਤੁਹਾਡੇ ਵਰਗੇ ਬੱਚਿਆਂ ਵਿੱਚੋਂ ਹੀ, ਜਿੱਦਾਂ ਤੁਸੀਂ ਪੜ੍ਹਦੇ ਇੱਥੇ, ਇੱਦਾਂ ਹੀ ਉਹ ਵੀ ਇੱਥੇ ਹੀ ਪੜ੍ਹਿਆ, ਇੱਥੋਂ ਹੀ ਉਹ ਪੜ੍ਹ ਕੇ ਯੂਨੀਵਰਸਿਟੀ ਦੇ ਵਿੱਚ ਟੌਪ ਕੀਤਾ। ਇੱਦਾਂ ਤੁਸੀਂ ਵੀ ਜਿਹੜੇ ਬੱਚੇ ਆ, ਇਹ ਅਸੀਂ ਚਾਹੁੰਦੇ ਹਾਂ, ਕਿਉਂਕਿ ਕਿਸੇ ਵੀ ਟੀਚਰ ਦਾ, ਕਿਸੇ ਵੀ ਸੰਸਥਾ ਦਾ ਉਸ ਵੇਲੇ ਮਾਣ ਜਿਹੜਾ ਆ ਉਹ ਹੋਰ ਵੱਧ ਜਾਂਦਾ ਜਦੋਂ ਉਹ ਬੱਚੇ ਗਾਹਾਂ ਹੋਰ ਉੱਚੀਆਂ ਉੱਚੀਆਂ ਛਾਲਾਂ ਮਾਰਦੇ ਆ, ਅਗਲੇਰੀ ਪੜ੍ਹਾਈ ਦੇ ਵਿੱਚ ਹੋਰ ਵਧੀਆ ਨਿਮਾਣਾ ਖੱਟਦੇ ਆ। ਸੋ ਅੱਜ ਜਿਹੜੇ ਤੁਸੀਂ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ, ਉਹ ਪਿੱਛੇ ਕੱਲ੍ਹ ਟੈਂਥ ਕਲਾਸ ਦਾ ਸਾਡਾ ਰਿਜ਼ਲਟ ਆਇਆ, ਜਿਹਦੇ ਵਿੱਚੋਂ ਨੱਬੇ ਪਰਸੈਂਟ ਤੱਕ ਵੀ ਸਾਡੇ ਬੱਚਿਆਂ ਨੇ ਨੰਬਰ ਲਏ ਆ, ਜਿਹਦੇ ਵਿੱਚੋਂ ਇਸ ਕਲਾਸ ਦੇ ਵਿੱਚੋਂ ਫਸਟ ਡਿਵੀਜ਼ਨ ਜਿਹੜੀ ਨੱਬੇ ਪਰਸੈਂਟ ਨੰਬਰਾਂ ਦੇ ਨਾਲ ਰਿਤਿਕਾ ਚੋਪੜਾ, ਇਹਨਾਂ ਨੂੰ ਬੁਲਾਇਆ ਲਈਏ ਇੱਥੇ। ਦੇ ਵਿੱਚੋਂ ਜਿਹੜੀ ਫਸਟ ਪੋਜੀਸ਼ਨ ਟੈਂਥ ਕਲਾਸ ਦੀ ਨੱਬੇ ਪਰਸੈਂਟ ਨੰਬਰਾਂ ਦੇ ਨਾਲ ਰਿਤਿਕਾ ਸਹਿਜਲ, ਇੱਥੇ ਬੁਲਾ ਲਈਏ ਨਾ। ਤੇ ਨਾਲ ਹੀ ਨੱਬੇ ਪਰਸੈਂਟ ਨੰਬਰ ਪੂਜਾ ਤੇ ਥਰਡ ਪੋਜੀਸ਼ਨ ਜਿਹੜੀ ਆ ਉਹ ਪਰੀ ਪਰੀ ਕੌਰ ਦੇ ਆ। ਇਹਨਾਂ ਨੇ ਇਹ ਪੋਜੀਸ਼ਨਾਂ ਲਈਆਂ ਤੇ ਹਾਈ ਕਲਾਸ ਦੇ ਨੰਬਰ ਸਾਰੇ ਲਏ ਆ। ਤੇ ਹੁਣ ਮੈਂ ਸਾਡੇ ਸਕੂਲ ਦੇ ਡਾਇਰੈਕਟਰ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਇਹਨਾਂ ਬੱਚਿਆਂ ਨੂੰ ਤੇ ਸਟਾਫ ਨੂੰ ਜਿਹੜਾ ਉਹ ਵਧਾਈ ਦੇਣ।
ਅੱਜ ਸਾਡੇ ਸਕੂਲ ਦੇ ਵਿੱਚ ਇੱਕ ਇਤਿਹਾਸਕ ਦਿਨ ਆ।
ਇਤਿਹਾਸਕ ਇਸ ਕਰਕੇ ਹੁੰਦਾ ਕਿਉਂਕਿ ਹਰ ਕੌਮ ਦੀ, ਹਰ ਦੇਸ਼ ਦਾ ਆਪਣਾ ਆਪਣਾ ਇਤਿਹਾਸ ਹੁੰਦਾ। ਇਸ ਤਰ੍ਹਾਂ ਸਕੂਲਾਂ ਦਾ ਵੀ ਇਤਿਹਾਸ ਹੈ। ਇਹ ਸਾਡੇ ਸਕੂਲ ਦਾ ਇਤਿਹਾਸ ਹੈ। ਪਿਛਲੇ ਲਗਭਗ ਬਾਈ ਤੇਈ ਸਾਲਾਂ ਤੋਂ, ਜਦੋਂ ਤੋਂ ਇਸ ਸਕੂਲ ਦੀ ਸਥਾਪਨਾ ਹੋਈ ਹੈ, ਅੱਜ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖਰਾਬੀ ਜਿਹੜੀ ਸਾਡੇ ਸਕੂਲ ਦੇ ਵਿੱਚ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਔਰ ਇਹਨਾਂ ਬੱਚਿਆਂ ਦੇ ਸਹਿਯੋਗ ਦੇ ਨਾਲ ਉਹ ਖਰਾਬੀ ਕਦੇ ਨਹੀਂ ਆਈ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਪੜ੍ਹਾਈ ਤਾਂ ਹਰ ਇੱਕ ਸਕੂਲ ਕਰਾ ਰਿਹਾ, ਹਰ ਸਕੂਲ ਨੇ ਆਪਣਾ ਆਪਣਾ ਢੰਗ ਦੇ ਨਾਲ, ਤਰੀਕੇ ਨਾਲ ਕੰਮ ਕਰਨਾ ਹੈ, ਕਰ ਰਹੇ ਆ, ਲੇਕਿਨ ਜੋ ਸਾਡੇ ਸਕੂਲ ਦਾ ਸ਼ੁਰੂ ਤੋਂ ਹੀ ਅੱਜ ਤੱਕ ਇੱਕ ਰਿਕਾਰਡ ਹੈ ਕਿ ਸਾਡੇ ਬੱਚੇ ਜਿਹੜੇ ਆ ਪੜ੍ਹਾਈ ਦੇ ਨਾਲ ਨਾਲ ਇੱਕ ਅੱਛੇ ਡਿਸਪਲਿਨ ਦੇ ਵਿੱਚ ਰਹਿਣ ਵਾਲੇ ਵੀ। ਔਰ ਮੈਂ ਵਧਾਈ ਦਿੰਦਾ ਸਾਰੇ ਬੱਚਿਆਂ ਨੂੰ, ਆਪਣੇ ਸਟਾਫ ਨੂੰ, ਸਾਰੇ ਨੂੰ ਵਧਾਈ ਦਿੰਦਾ, ਕਿਉਂਕਿ ਜਿਹੜਾ ਮੁਖੀ ਹੁੰਦਾ ਉਹ ਲੜਦਾ ਨਹੀਂ ਹੁੰਦਾ, ਜਿਹੜਾ ਮੁਖੀ ਹੁੰਦਾ ਉਹ ਕੰਟਰੋਲ ਕਰਦਾ, ਦੇਖਦਾ ਹੈ, ਉਸ ਦੀ ਸਿਆਣਪ ਵਰਤ ਹੁੰਦੀ ਹੈ ਸਾਰੇ ਉਸ ਇੰਸਟੀਟਿਊਸ਼ਨ ਦੇ ਉੱਤੇ। ਔਰ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝ ਰਿਹਾ ਕਿ ਜਿੰਨਾ ਕੁ ਪਰਮਾਤਮਾ ਨੇ ਮੈਨੂੰ ਬਲ ਦਿੱਤਾ, ਜਿੰਨਾ ਕੁ ਮੈਨੂੰ ਬੁੱਧੀ ਦਿੱਤੀ ਹੈ, ਜਿੰਨਾ ਕੁ ਮੈਨੂੰ ਗਿਆਨ ਦਿੱਤਾ, ਉਸ ਅਨੁਸਾਰ ਮੈਂ ਆਪਣੇ ਸਟਾਫ ਨੂੰ ਗਾਈਡ ਕਰਦਾ ਰਹਿੰਦਾ, ਆਪਣੇ ਬੱਚਿਆਂ ਨੂੰ ਜਿੱਥੇ ਤੱਕ ਹੋ ਸਕਦਾ ਗਾਹੇ ਬਗਾਹੇ ਉਹਨਾਂ ਨੂੰ ਗਾਈਡ ਕਰਦਾ ਰਹਿੰਦਾ, ਦੱਸਦਾ ਰਹਿੰਦਾ। ਸੋ ਉਹਦਾ ਸਿੱਟਾ ਕਿ ਸਾਡਾ ਸਕੂਲ ਜਿਹੜਾ ਕੰਮ ਦੇ ਵਿੱਚ, ਡਿਸਪਲਿਨ ਦੇ ਵਿੱਚ, ਪੜ੍ਹਾਈ ਦੇ ਵਿੱਚ ਔਰ ਇੱਕ ਅੱਛੇ ਸਕੂਲ ਵਾਂਗ, ਜਿਸ ਸਕੂਲ ਦਾ ਕੋਈ ਇਤਿਹਾਸ ਬਣਨਾ ਚਾਹੀਦਾ, ਉਸ ਸਕੂਲ ਵਾਂਗ ਇਹ ਸਕੂਲ ਕੰਮ ਕਰ ਰਿਹਾ। ਸੋ ਪੁੱਤਰੋ, ਇਹ ਸਾਡੇ ਸਕੂਲ ਦਾ ਇਤਿਹਾਸ ਹੈ। ਔਰ ਅੱਜ ਇਤਿਹਾਸਕ ਦਿਨ ਖਾਸ ਇਸ ਕਰਕੇ ਵੀ ਹੈ ਕਿਉਂਕਿ ਜਿਸ ਵੇਲੇ ਜਿਸ ਵੇਲੇ ਅੱਠਵੀਂ ਦਾ ਰਿਜ਼ਲਟ ਆਇਆ ਸੀ, ਉਸ ਵੇਲੇ ਵੀ ਬੜੀ ਖੁਸ਼ੀ ਸੀ ਬੱਚਿਆਂ ਨੂੰ ਹੋਈ, ਸਾਨੂੰ ਵੀ ਬੜੀ ਖੁਸ਼ੀ ਹੋਈ, ਮਾਂ-ਬਾਪ ਨੂੰ ਬੜੀ ਖੁਸ਼ੀ ਹੋਈ, ਬੱਚਿਆਂ ਨੂੰ ਮੈਡਲ ਦਿੱਤੇ ਗਏ, ਸਨਮਾਨਿਤ ਕੀਤਾ ਗਿਆ। ਅੱਜ ਉਹ ਦੁਬਾਰਾ ਫਿਰ ਦਿਨ ਦਸਵੀਂ ਲਈ ਆ ਰਿਹਾ ਕਿ ਦਸਵੀਂ ਕਲਾਸ ਦੇ ਬੱਚੇ ਸਾਡੇ ਜਿਹੜੇ, ਜਿਨ੍ਹਾਂ ਨੇ ਬੜੀ ਆਪਣੀ ਸਖਤ ਮਿਹਨਤ ਕੀਤੀ ਹੈ। ਔਰ ਖਾਸ ਤੌਰ ਤੇ ਮੈਂ ਦੋ ਕੁ ਬੱਚਿਆਂ ਦੇ ਬਾਰੇ ਤਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡੇ ਰਵਿੰਦਰ ਜਿਹੜੀ ਲੜਕੀ ਆ, ਇਹ ਹੋਰ ਸਕੂਲ ਤੋਂ ਹਟ ਕੇ ਸਾਡੇ ਸਕੂਲ 'ਚ ਆਈ ਸੀ ਔਰ ਉਹ ਵਿਚਾਰੀ ਇੰਨਾ ਕੁਝ ਨਹੀਂ ਸੀ ਜਾਣਦੀ ਜਿੰਨਾ ਅੱਜ ਪਾਸ ਹੋ ਕੇ ਉਸਨੇ ਸਾਨੂੰ ਹੈਰਾਨ ਕਰ ਦਿੱਤਾ। ਇਹ ਸ਼ਾਬਾਸ਼ ਜਾਂਦੀ ਆ, ਉਹਦੇ ਲਈ ਤਾੜੀਆਂ ਜ਼ਰੂਰ ਮਾਰੋ।
ਦੂਸਰੇ ਸਾਡਾ ਬਲਵੰਤ ਸਿੰਘ ਹੈ, ਇਹ ਸਾਡਾ ਹੀਰੋ ਆ, ਬੜਾ ਪਿਆਰਾ ਬੱਚਾ ਹੈ। ਇਹ ਪੜ੍ਹਾਈ ਵਿੱਚ ਥੋੜ੍ਹਾ ਜਿਹਾ ਸੀਗਾ ਕਿ ਪਤਾ ਨਹੀਂ ਕਿਵੇਂ ਹਿੰਮਤ ਮਾਰੀ ਇਸਨੇ ਔਰ ਇਹ ਵੀ ਚੰਗੇ ਨੰਬਰ ਲੈ ਕੇ ਪਾਸ ਹੋ ਗਿਆ। ਬਾਕੀ ਬੱਚੇ ਤਾਂ ਜਿਹੜੇ ਉਹ ਬੜੇ ਬੀਬੇ ਸੀਗੇ, ਪੜ੍ਹਦੇ ਸੀਗੇ, ਐਨ ਵਧੀਆ ਢੰਗ ਦੇ ਨਾਲ ਕੰਮ ਕਰਦੇ ਸੀ। ਉਹਨਾਂ ਦਾ ਇਕੱਲੇ ਇਕੱਲੇ ਦਾ ਮੈਂ ਜ਼ਿਕਰ ਕਿਆ ਕਰਨਾ। ਔਰ ਉਹਦੇ ਨਾਲ ਹੀ ਜਿਹੜੇ ਬੱਚੇ ਸਾਡੇ ਫਸਟ, ਸੈਕੰਡ, ਥਰਡ ਆਏ ਆ, ਸਾਡੇ ਰਿਤਕਾ ਬੀਬਾ, ਪੂਜਾ ਬੀਬਾ ਤੇ ਪਰੀ ਬੀਬੀ, ਇਹ ਬੱਚਿਆਂ ਨੇ ਤਾਂ ਸ਼ੁਰੂ ਤੋਂ ਹੀ ਆਪਣਾ ਇੱਕ ਸਥਾਨ ਬਣਾ ਰੱਖਿਆ ਸੀ। ਇਹ ਨਹੀਂ ਵੀ ਹੁਣੇ ਉਹ ਇਸ ਇਸ ਐਗਜ਼ਾਮ ਦੇ ਵਿੱਚ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਵਧੀਆ ਦਿਖਾਈ ਹੈ, ਨਹੀਂ, ਬਲਕਿ ਉਹ ਪਿਛਲੇ ਜਿਹੜੇ ਐਗਜ਼ਾਮ ਵੀ ਹੁੰਦੇ ਰਹੇ ਉਹਨਾਂ ਵਿੱਚ ਵੀ ਉਹਨਾਂ ਦੀ ਕਾਰਗੁਜ਼ਾਰੀ ਇਸੇ ਲੈਵਲ ਦੀ ਰਹੀ ਆ। ਇਸ ਕਰਕੇ ਮੈਂ ਉਹਨਾਂ ਤਿੰਨਾਂ ਬੱਚਿਆਂ ਨੂੰ ਵੀ ਬਹੁਤ ਬਹੁਤ ਸ਼ਾਬਾਸ਼ ਦਿੰਦਾ। ਬਾਕੀ ਜਿਹੜੇ ਬੱਚੇ ਆ, ਬੜੇ ਹੈਰਾਨੀ ਹੋਈ ਆ ਜਿਸ ਵੇਲੇ ਕਿਤੇ ਪੇਪਰ ਦੇ ਕੇ ਆ ਰਹੇ ਹੁੰਦੇ ਸੀ, ਸਾਡੇ ਕੋਲ ਇੱਥੇ ਆ ਕੇ ਦੱਸਦੇ ਸੀ। ਮੈਂ ਕੁਦਰਤੀ ਉੱਦੇ ਆਰਾਮ ਨਾਲ, ਕਿਉਂਕਿ ਮੈਂ ਪੇਪਰ ਬਹੁਤਾ ਦੇਖਦਾ ਨਹੀਂ ਹੁੰਦਾ, ਬੱਚੇ ਨੂੰ ਪੁੱਛਦਾ ਨਹੀਂ ਹੁੰਦਾ ਕਿ ਤਾਂ ਕਿੱਦਾਂ ਸਵਾਲ ਕੀਤਾ ਤੇ ਕਿੱਦਾਂ ਸਵਾਲ ਕੀਤਾ, ਕਿੱਦਾਂ ਕੀਤਾ, ਕਿੱਦਾਂ ਉਹ ਕੀਤਾ। ਇਹ ਮੇਰੀ ਸ਼ੁਰੂ ਤੋਂ ਹੀ ਆਦਤ ਹੈ। ਮੈਂ ਸਿਰਫ ਇੰਨਾ ਪੁੱਛਦਾ ਉਹਨਾਂ ਵੀ ਹਾਂ ਬੱਚੇ ਪੇਪਰ ਠੀਕ ਹੋਇਆ? ਜਦੋਂ ਫਿਰ ਮੈਨੂੰ ਆ ਕੇ ਕਹਿੰਦੇ ਸਰ ਜੀ ਬਹੁਤ ਆਨੰਦ ਆ ਗਿਆ, ਅੱਜ ਪੇਪਰ ਬਹੁਤ ਵਧੀਆ ਹੋਇਆ, ਤਾਂ ਮਨ ਖਿੜ ਜਾਂਦਾ। ਸੋ ਅੱਜ ਉਹਦਾ ਰਿਜ਼ਲਟ, ਉਸ ਉਸ ਚੀਜ਼ ਦਾ ਰਿਜ਼ਲਟ ਜਿਹੜਾ ਉਹ ਅੱਜ ਮੇਰੇ ਸਾਹਮਣੇ ਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇਹ ਸਾਰੇ ਬੱਚੇ ਜਿਹੜੇ ਆ ਅੱਛੇ ਮਾਰਕਸ ਲੈ ਕੇ ਦਸਵੀਂ ਕਲਾਸ ਦੇ ਵਿੱਚੋਂ ਪਾਸ ਹੋਏ। ਵੈਸੇ ਤਾਂ ਪ੍ਰੀਤ ਉਹਨਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਡੇ ਸਕੂਲ ਦੇ ਵਿੱਚੋਂ, ਕਿਉਂਕਿ ਲੋਕਾਂ ਦੇ ਜਿਹੜੇ ਅਧਿਆਪਕ ਆ ਉਹ ਆਪਣੇ ਬੱਚੇ ਆਪ ਉਹ ਗੌਰਮੈਂਟ ਸਕੂਲਾਂ ਦੇ ਸਰਵਿਸ ਕਰਦੇ ਆ, ਉਹਨਾਂ ਦੇ ਬੱਚੇ ਪ੍ਰਾਈਵੇਟ 'ਚ ਪੜ੍ਹਦੇ ਆ। ਲੇਕਿਨ ਸਾਡੇ ਬੱਚੇ ਜਿਹੜੇ ਆ ਉਹ ਇੱਥੇ ਪੜ੍ਹੇ ਆ, ਸਾਡੇ ਕੋਲ ਪੜ੍ਹੇ ਆ ਔਰ ਸਾਡੇ ਕੋਲ ਪੜ੍ਹ ਕੇ ਅੱਛੀਆਂ ਪੋਜੀਸ਼ਨਾਂ ਦੇ ਉੱਤੇ। ਜਿਵੇਂ ਪ੍ਰੀਤ ਨੇ ਦੱਸਿਆ ਕਿ ਸਾਡਾ ਤਰਨਜੀਤ ਸਿੰਘ ਯੂਨੀਵਰਸਿਟੀ ਦੇ ਵਿੱਚੋਂ, ਲਵਲੀ ਯੂਨੀਵਰਸਿਟੀ ਦੇ ਵਿੱਚੋਂ ਐਮ ਟੈਕ ਦੇ ਵਿੱਚੋਂ ਉਹ ਆਪਣੀ ਗੋਲਡਨ ਪੋਜੀਸ਼ਨ ਲੈ ਕੇ ਬੈਠਾ ਹੈ ਔਰ ਉਸ ਦਾ ਖੋਜ ਕੀਤਾ ਹੋਇਆ ਕੰਮ ਛਪਣ ਦੇ ਲਗਭਗ ਨੇੜੇ ਆ। ਯੂਨੀਵਰਸਿਟੀ ਦੇ ਵਿੱਚ ਉਸ ਬੱਚੇ ਦਾ ਇਹ ਕੰਮ ਹੁੰਦਾ ਜਿਹੜਾ ਟੌਪ ਦਾ ਹੋਵੇ।
ਔਰ ਇਹ ਪੁੱਤਰੋ ਮਾਣ ਵਾਲੀ ਗੱਲ ਹੈ ਕਿ ਉਹ ਵੀ ਬੱਚਾ ਇਸ ਸਕੂਲ 'ਚ ਪੜ੍ਹ ਕੇ ਗਿਆ। ਇਸ ਤਰ੍ਹਾਂ ਕਈ ਬੱਚੇ ਜਿਹੜੇ ਆ ਖਿਡਾਰੀ ਬੜੇ ਅੱਛੇ ਬਣੇ ਆ, ਉਹ ਵੀ ਇਸੇ ਸਕੂਲ ਦੇ ਵਿੱਚੋਂ ਬਣੇ ਆ। ਕਈ ਬੱਚੇ ਨੇ ਆਈਲੈਟਸ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਕਾਰੋਬਾਰ ਕਰਨਾ ਸ਼ੁਰੂ ਕਰਤਾ, ਉਹ ਵੀ ਬੱਚੇ ਇਸੇ ਸਕੂਲ 'ਚ ਪੜ੍ਹੇ ਆ। ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਇੱਕ ਗਲਤ ਦੀ ਧਾਰਨਾ ਪੈਦਾ ਹੋਈ ਹੋ ਕਿ ਅਸੀਂ ਇੰਗਲਿਸ਼ ਸਕੂਲੇ ਲਾਉਣਾ ਬੱਚੇ ਨੂੰ। ਮੈਂ ਨਹੀਂ ਅੱਜ ਤੱਕ ਸੁਣਿਆ ਇਹ ਜਿਹੜੇ ਸਾਡੇ ਕੋਲ ਇੰਗਲਿਸ਼ ਸੋ ਕਾਲਡ ਸਕੂਲ ਆ, ਇਹਨਾਂ ਸਕੂਲਾਂ ਦੇ ਵਿੱਚੋਂ ਕੋਈ ਬੱਚਾ ਇੱਦਾਂ ਦਾ ਟੌਪ ਕਰ ਗਿਆ ਹੋ। ਸੋ ਇਹ ਸਾਡੀ ਖੁਸ਼ਕਿਸਮਤੀ ਆ ਕਿ ਇਸ ਸਕੂਲ ਦੇ ਵਿੱਚ ਰਹਿੰਦੇ ਹੋਏ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਵਧੀਆ ਆਪਣੀ ਕਾਰਗੁਜ਼ਾਰੀ ਦਿਖਾਉਂਦੇ ਆ ਔਰ ਵਧੀਆ ਕੰਮ ਕਰਦੇ ਆ। ਇਹ ਕਾਰਨ ਕੀ ਆ ਕਿ ਸਾਡੇ ਜਿਹੜੇ ਅਧਿਆਪਕ ਆ ਔਰ ਸਾਡੀ ਜਿਹੜੀ ਗਾਈਡੈਂਸ ਆ ਉਹ ਇਸ ਰੂਪ ਦੇ ਵਿੱਚ ਕੰਮ ਕਰ ਰਹੀ ਆ ਕਿ ਬੱਚਿਆਂ ਦੇ ਨਾਲ ਨਾਲ ਅਸੀਂ ਤੁਰੇ ਹੋਏ ਹਾਂ। ਬੱਚਿਆਂ ਦੀ ਹਰ ਮੁਸੀਬਤ ਦੇ ਨਾਲ, ਹਰ ਕੰਮ ਦੇ ਨਾਲ, ਹਰ ਉਹਨਾਂ ਦੀ ਸਮੱਸਿਆ ਦੇ ਨਾਲ ਸਾਡਾ ਨਾਲ ਸਾਥ ਹੁੰਦਾ ਹੈ। ਅਸੀਂ ਬੱਚਿਆਂ ਦੇ ਨਾਲ ਰਹਿੰਦੇ ਹਾਂ। ਮੈਂ ਬਾਹਰ ਬੈਠਦਾ ਹਾਂ, ਮੈਂ ਸਿਰਫ ਬੈਠਦਾ ਹੀ ਨਹੀਂ ਹੈ, ਮੈਂ ਅਬਜ਼ਰਵ ਕਰਦਾ, ਮੈਂ ਦੇਖਦਾ ਹਾਂ ਬੱਚੇ ਗਲਤ ਕੋਈ ਕਰ ਰਾਸੇ ਪੈ ਰਹੇ ਆ ਜਾਂ ਗਲਤ ਕੰਮ ਕਰ ਰਹੇ ਆ ਜਾਂ ਸ਼ਰਾਰਤਾਂ ਕਰ ਰਹੇ ਬੇਲੋੜੀਆਂ, ਜਦੋਂ ਉਹਨਾਂ ਨੂੰ ਰੋਕਦਾ ਹਾਂ। ਕਿਸੇ ਟੀਚਰ ਬਾਰੇ ਥੋੜ੍ਹਾ ਜਿਹਾ ਪਤਾ ਲੱਗਦਾ ਕਿ ਟੀਚਰ ਦੀ ਕੋਈ ਕਿਸੇ ਤਰ੍ਹਾਂ ਦੀ ਕਲਾਸ ਦੇ ਵਿੱਚ ਕਮੀ ਵਿੱਚ, ਤਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਗਾਈਡ ਕਰੀਦਾ ਕਿ ਬੀਬਾ ਜੀ ਤੁਸੀਂ ਇਸ ਤਰ੍ਹਾਂ ਕਰ ਲਓ। ਸੋ ਇਹ ਪੁੱਤਰੋ ਸਾਰਾ ਜਿਹੜਾ ਕਾਰੋਮਦਾਰ ਆ ਇਹ ਸਾਰਾ ਰਲ ਕੇ ਚੱਲਦਾ ਔਰ ਉਸ ਰਲ ਕੇ ਚੱਲਣ ਦਾ ਸਿੱਟਾ ਅੱਜ ਸਾਡੇ ਸਾਹਮਣੇ ਹੈ। ਅਸੀਂ ਬਹੁਤ ਅੱਛੀਆਂ ਪ੍ਰਾਪਤੀਆਂ ਕਰ ਰਹੇ ਹਾਂ। ਬੜੇ ਮਾਣ ਵਾਲੀ ਗੱਲ ਹੈ, ਉਸ ਪਰਮਾਤਮਾ ਦਾ ਬਹੁਤ ਸ਼ੁਕਰ ਹੈ ਜਿਸ ਨੇ ਸਾਡੇ ਉੱਤੇ ਆਸ਼ੀਰਵਾਦ ਭਰਿਆ ਹੱਥ ਰੱਖਿਆ ਹੋਇਆ ਔਰ ਸਾਡੇ ਸਕੂਲ ਨੂੰ ਮਾਣ ਪ੍ਰਾਪਤ ਹੈ ਇਸ ਗੱਲ ਦਾ ਕਿ ਸਾਡੇ ਸਕੂਲ ਚੋਂ ਜਿਹੜੇ ਬੱਚੇ ਜਾਂਦੇ ਆ ਉਹਨਾਂ ਨੂੰ ਬਾਹਰਲੇ ਸਕੂਲਾਂ ਵਾਲੇ ਹੱਸ ਹੱਸ ਕੇ ਲੈਂਦੇ ਆ। ਨਹੀਂ ਤਾਂ ਕਈ ਵਾਰ ਇੱਦਾਂ ਹੁੰਦੀ ਆ, ਕੁਝ ਸਕੂਲ ਜਿਹੜੇ ਸੋ ਕਾਲਡ ਜਿਹੜੇ ਸਕੂਲ ਆ ਉਹ ਕਈ ਤਰ੍ਹਾਂ ਦੇ ਟੈਸਟ ਰੱਖਦੇ ਆ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਕਿ ਜੀ ਕਿਹੜੇ ਸਕੂਲ ਤੋਂ ਪੜ੍ਹ ਕੇ ਆਏ ਆ, ਅਸੀਂ ਨਹੀਂ ਤੁਹਾਨੂੰ ਦਾਖਲਾ ਦੇਣਾ, ਤੁਹਾਡੇ ਨੰਬਰ ਬੜੇ ਘੱਟ ਆ, ਤੁਹਾਡਾ ਇਹ ਆ ਉਹ ਆ। ਲੇਕਿਨ ਸਾਡੇ ਸਕੂਲ ਦੇ ਬੱਚਿਆਂ ਨੂੰ ਕਿਸੇ ਵੀ ਥਾਂ ਦੇ ਉੱਤੇ ਚਲੇ ਜਾਣ, ਕਿਸੇ ਵੀ ਸਕੂਲ ਚਲੇ ਜਾਣ, ਇਹਨਾਂ ਨੂੰ ਕਦੇ ਦਾਖਲੇ ਤੋਂ ਨਾ ਨਹੀਂ ਹੋਈ। ਇਹ ਸਾਡੀ ਪ੍ਰਾਪਤੀ ਹੈ। ਅੱਜ ਸਵੇਰੇ ਬੈਠੇ ਥੋੜ੍ਹੇ ਬਹੁਤੇ ਸੱਜਣ ਗੱਲਾਂ ਕਰ ਰਹੇ ਸੀ ਕਿ ਸਰ ਜੀ ਜੇ ਤੁਸੀਂ ਪਲੱਸ ਟੂ ਵੀ ਕਰ ਲੈਂਦੇ ਤਾਂ ਸਾਡੇ ਬੱਚੇ ਦੋ ਸਾਲ ਹੋਰ ਤੁਹਾਡੇ ਕੋਲ ਪੜ੍ਹਦੇ। ਆਹ ਜਿਹੜੀ ਪੜ੍ਹਾਈ ਸਾ ਇੱਥੇ ਆ ਉਹ ਸਾਨੂੰ ਕਿਤੇ ਵੀ ਨਹੀਂ ਮਿਲਣੀ। ਬੱਚਿਆਂ ਦੇ ਮਨ ਦੇ ਵਿੱਚ ਵੀ ਆ, ਬੱਚਿਆਂ ਦੇ ਮਾਂ-ਬਾਪ ਦੇ ਮਨ ਦੇ ਵਿੱਚ ਵੀ ਆ। ਲੇਕਿਨ ਪੁੱਤਰੋ ਸਾਡੀਆਂ ਮਜਬੂਰੀਆਂ, ਸਾਡੇ ਕੋਲ ਇੰਨੇ ਸਾਧਨ ਨਹੀਂ, ਸਾਡੇ ਕੋਲ ਇੰਨਾ ਧਨ ਦੌਲਤ ਨਹੀਂ ਕਿ ਅਸੀਂ ਉਸ ਲੈਵਲ 'ਤੇ ਜਾ ਕੇ ਇੱਦਾਂ ਦਾ ਕੰਮ ਕਰ ਸਕੀਏ। ਸੋ ਫਿਲਹਾਲ ਇੰਨੇ ਨਾਲ ਹੀ ਆਪਾਂ ਗੁਜ਼ਾਰਾ ਕਰ ਰਹੇ ਹਾਂ ਔਰ ਇੰਨੇ 'ਚ ਆਪਾਂ ਸੰਤੁਸ਼ਟੀ ਪ੍ਰਾਪਤ ਕਰ ਰਹੇ ਹਾਂ ਕਿ ਆਪਾਂ ਵਧੀਆ ਢੰਗ ਦੇ ਨਾਲ ਆਪਣਾ ਕੰਮ ਕਰਦੇ ਹਾਂ ਔਰ ਵਧੀਆ ਢੰਗ ਨਾਲ ਉਹਦਾ ਰਿਜ਼ਲਟ ਦੇ ਰਹੇ।
ਸੋ ਇਹ ਮੇਰੇ ਬੱਚੇ, ਤੁਸੀਂ ਸਾਰੇ ਜਿਹੜੇ ਬੱ- ਛੋਟੇ ਬੱਚੇ ਅੱਜ ਕੱਲ੍ਹ ਹੀ ਬਿਠਾ ਲਏ, ਹਾਲਾਂਕਿ ਇਹਨਾਂ ਜਿਹੜੇ ਦਸਵੀਂ ਚੋਂ ਬੱਚੇ ਪਾਸ ਹੋਏ ਆ, ਇਹਨਾਂ ਨੂੰ ਅਸੀਂ ਮੈਡਲ ਦੇ ਕੇ, ਇਨਾਮ ਦੇ ਕੇ, ਇਹਨਾਂ ਨੂੰ ਸ਼ਾਬਾਸ਼ ਦੇ ਕੇ, ਇਹਨਾਂ ਨੂੰ ਬੈਕਅਪ ਕਰਕੇ ਤੋਰ ਦਿੰਦੇ। ਤੁਹਾਨੂੰ ਤਾਂ ਬਿਠਾਲਣ ਦਾ ਕੋਈ ਮਤਲਬ ਨਹੀਂ ਸੀ ਹੈ। ਤੁਹਾਨੂੰ ਕਿਉਂ ਬਿਠਾ ਲਿਆ ਗਿਆ? ਤੁਹਾਨੂੰ ਇਸ ਕਰਕੇ ਬਿਠਾ ਲਿਆ ਜਾਂਦਾ ਪੁੱਤਰੋ ਇਦਾਂ ਦੇ ਕੰਮਾਂ ਦੇ ਵਿੱਚ, ਤਾਂ ਕਿ ਤੁਸੀਂ ਵੀ ਉਹਨਾਂ ਤੋਂ ਸੇਧ ਲਓ, ਤੁਸੀਂ ਵੀ ਉੱਦਾਂ ਦੇ ਬਣੋ, ਤੁਹਾਡੇ ਮਨ 'ਚ ਵੀ ਇਹ ਪ੍ਰੇਰਣਾ ਪੈਦਾ ਹੋਵੇ, ਭਾਵਨਾ ਪੈਦਾ ਹੋਵੇ ਕਿ ਕੱਲ੍ਹ ਨੂੰ ਅਸੀਂ ਵੀ ਇਹਨਾਂ ਵਰਗੇ ਬੱਚਿਆਂ ਵਰਗੇ ਬਣ ਕੇ ਮੈਡਲ ਪ੍ਰਾਪਤ ਕਰਨੇ, ਸ਼ਾਬਾਸ਼ ਪ੍ਰਾਪਤ ਕਰਨੀ ਆ, ਸਾਡੇ ਲਈ ਵੀ ਤਾੜੀਆਂ ਵੱਜਣ। ਇਹ ਆਪਾਂ ਗੱਲ ਜਿਹੜੀ ਹੈ ਸਾਰੇ ਬੱਚਿਆਂ ਨੇ ਸੋਚਣੀ ਆ। ਇਸੇ ਕਰਕੇ ਤੁਹਾਨੂੰ ਫੰਕਸ਼ਨ ਦੇ ਵਿੱਚ ਬਿਠਾ ਲਿਆ ਜਾਂਦਾ, ਤੁਹਾਨੂੰ ਇਦਾਂ ਦੇ ਕੰਮਾਂ ਦੇ ਵਿੱਚ ਲਿਆ ਜਾਂਦਾ ਤਾਂ ਕਿ ਤੁਹਾਨੂੰ ਹੋਰ ਗਾਈਡੈਂਸ ਦੀ ਲੋੜ ਨਾ ਪਵੇ। ਇੱਥੋਂ ਤੁਸੀਂ ਸਿੱਖੋ, ਇੱਥੋਂ ਤੁਹਾਨੂੰ ਪਤਾ ਲੱਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਵਰਗੇ ਵਧੀਆ ਢੰਗ ਦੇ ਨਾਲ ਇਮਤਿਹਾਨ ਦੇ ਵਿੱਚ ਨੰਬਰ ਲੈਣੇ ਆ ਔਰ ਵਧੀਆ ਪੋਜੀਸ਼ਨਾਂ ਹਾਸਲ ਕਰਨੀਆਂ। ਸੋ ਮੇਰੇ ਬੱਚੇ, ਸਾਰਿਆਂ ਲਈ ਅੱਜ ਦਾ ਦਿਨ ਜਿਹੜਾ ਇਹ ਪ੍ਰੇਰਨਾ ਸਰੋਤ ਦਿਨ ਆ। ਔਰ ਇਹਨਾਂ ਬੱਚਿਆਂ ਨੂੰ ਮੁੜ ਕੇ ਫੇਰ ਜਿਹੜੇ ਬੱਚੇ ਸਾਡੇ ਅੱਠਵੀਂ ਚੋਂ ਦਸਵੀਂ ਚੋਂ ਪਾਸ ਹੋ ਕੇ ਅਗਲੀਆਂ ਕਲਾਸਾਂ 'ਚ ਆਏ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਵਧਾਈ ਦਿੰਦਾ ਮੈਂ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰ ਢੰਗ ਦੇ ਨਾਲ ਤੁਹਾਡੀ ਤਸੱਲੀ ਕਰਾਈਏ, ਫਿਰ ਵੀ ਕਮੀ ਰਹਿ ਸਕਦੀ ਹੈ। ਮੈਂ ਖੁਦ ਉਹ ਵਿਅਕਤੀ ਹਾਂ, ਵੈਲ ਐਜੂਕੇਟਡ ਹਾਂ, ਲੇਕਿਨ ਮੈਂ ਵੀ ਆਪਣੇ ਆਪ ਨੂੰ ਕਈ ਵਾਰ ਇਹ ਮਹਿਸੂਸ ਕਰਦਾ ਹੁੰਦਾ ਕਿ ਸਾਡੇ 'ਚ ਵੀ ਕਮੀਆਂ ਹਨ। ਔਰ ਆਦਮੀ ਸਾਰੀ ਉਮਰ ਇਨਸਾਨ ਬਣਨ ਦੇ ਲਈ ਕੋਸ਼ਿਸ਼ ਕਰਦਾ ਰਹਿੰਦਾ, ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ, ਲੇਕਿਨ ਸਾਰੀ ਉਮਰ ਉਹਦੇ ਵਿੱਚੋਂ ਕਮੀਆਂ ਦੂਰ ਨਹੀਂ ਹੁੰਦੀਆਂ। ਫਿਰ ਵੀ ਅਸੀਂ ਤੁਰੇ ਤਾਂ ਹੋਏ ਹਾਂ ਨਾ ਉੱਧਰ ਕਿ ਆਪਣੀਆਂ ਅਸੀਂ ਕਮੀਆਂ ਦੂਰ ਕਰਕੇ ਅੱਛੇ ਕੰਮ ਕਰ ਲਈਏ। ਸੋ ਅੱਛੇ ਕੰਮਾਂ ਦਾ ਅੱਛਾ ਨਤੀਜਾ, ਬੁਰੇ ਕੰਮਾਂ ਦਾ ਬੁਰਾ ਨਤੀਜਾ। ਇਹ ਤਾਂ ਤੁਸੀਂ ਵੀ ਜੇ ਦੇਖ ਲਿਓ, ਤੁਸੀਂ ਮਾੜੀ ਮੋਟੀ ਕਿਸੇ ਦੀ ਚੋਰੀ ਕਰਕੇ ਕੋਈ ਚੀਜ਼ ਚੱਕ ਕੇ ਦੇ ਲਓ, ਦੂਏ ਦਿਨ ਕੁਟਾਪਾ ਹੋ ਜਾਂਦਾ। ਲੇਕਿਨ ਤੁਸੀਂ ਕਿਸੇ ਨੂੰ ਡਿੱਗੇ ਨੂੰ ਉਠਾ ਲਓ, ਤੁਸੀਂ ਕਿਸੇ ਦੀ ਸੇਵਾ ਕਰੋ, ਤਾਂ ਤੁਹਾਨੂੰ ਉਹਦਾ ਫਲ ਵੀ ਮਿਲਦਾ, ਤੁਹਾਨੂੰ ਸ਼ਾਬਾਸ਼ ਮਿਲਦੀ ਹੈ, ਤੁਹਾਡੀ ਬੱਲੇ ਬੱਲੇ ਹੁੰਦੀ ਹੈ ਕਿ ਲੈ ਫਲਾਨਾ ਬੱਚਾ ਕਿੰਨਾ ਬੀਬਾ ਬੱਚਾ ਹੈ, ਉਸਨੇ ਉਹਦੀ ਸੇਵਾ ਕੀਤੀ, ਉਸਨੇ ਉਹਦੀ ਮੱਲ੍ਹਮ ਪੱਟੀ ਕੀਤੀ, ਉਸਨੇ ਉਸਨੂੰ ਉਠਾ ਲਿਆ, ਉਹਦੇ ਕੱਪੜੇ ਝਾੜੇ, ਉਹਨੂੰ ਪਾਣੀ ਧਾਣੀ ਪਿਲਾਇਆ। ਇਹ ਕਿੱਡੀ ਵੱਡੀ ਗੱਲ ਹੈ। ਇਹ ਸਿੱਖਣਾ ਇੱਥੋਂ ਆ, ਆਹ ਆ ਸਟੇਜ ਸਾਡੀ ਜਿੱਥੋਂ ਅਸੀਂ ਇਹ ਗੱਲਾਂ ਸਾਰੀਆਂ ਸਿੱਖਣੀਆਂ। ਸੋ ਪੁੱਤਰ, ਤੁਸੀਂ ਸਿੱਖਦੇ ਆ, ਤੁਹਾਨੂੰ ਸਿਖਾ ਰਹੇ ਆ ਔਰ ਇਹਦਾ ਫਲ ਜਿਹੜਾ ਬੜਾ ਮਿੱਠਾ ਨਿਕਲ ਰਿਹਾ, ਬੜੀ ਮਿੱਠੀ ਸਾਨੂੰ ਤੁਹਾਡੇ ਕੋਲੋਂ ਆਵਾਜ਼ ਆ ਰਹੀ ਹੈ, ਬੜਾ ਬੜਾ ਮਿੱਠਾ ਇਹਦਾ ਰਿਜ਼ਲਟ ਸਾਡੇ ਕੋਲ ਆ ਰਿਹਾ। ਸੋ ਮੈਂ ਬਹੁਤ ਬਹੁਤ ਤੁਹਾਨੂੰ ਸਭ ਨੂੰ ਸ਼ਾਬਾਸ਼ ਦਿੰਦਾ ਕਿ ਤੁਸੀਂ ਸਾਡੇ ਸਕੂਲ ਦੇ ਵਿੱਚ ਪੜ੍ਹ ਕੇ ਅੱਛੀ ਚੀਜ਼ਾਂ ਪ੍ਰਾਪਤ ਕਰ ਰਹੇ ਹੋ। ਔਰ ਇਹ ਬੱਚੇ ਜਿਹੜੇ ਸਾਡੇ ਕੋਲੋਂ ਇਸ ਵੇਲੇ ਦਸਵੀਂ ਪਾਸ ਕਰਕੇ ਚਲੇ ਗਏ ਆ, ਔਰ ਇਹਨਾਂ ਨੂੰ ਫਿਰ ਮੈਂ ਵਧਾਈ ਦਿੰਦਾ ਕਿ ਅੱਗੇ ਜਿਸ ਸਕੂਲ 'ਚ ਵੀ ਜਾਓ, ਉੱਥੇ ਇਸ ਸਕੂਲ ਦਾ ਨਾਂ ਆਪਣੇ ਦਿਮਾਗ 'ਚ ਰੱਖਣਾ, ਇਹ ਡਿਸਿਪਲਨ ਆਪਣੇ ਦਿਮਾਗ 'ਚ ਰੱਖਣਾ, ਇਹ ਪੜ੍ਹਾਈ ਆਪਣੇ ਦਿਮਾਗ 'ਚ ਰੱਖਣੀ ਕਿ ਆਪਣੇ ਟੀਚਰਾਂ ਦਾ, ਆਪਣੇ ਸਾਥੀਆਂ ਦਾ ਪੂਰਾ ਸਤਿਕਾਰ ਕਰਨਾ। ਇੱਥੇ ਤੁਸੀਂ ਸਾਰੇ ਬੱਚੇ ਭਾਜੀ ਜਾਂ ਦੀਦੀ ਜੀ ਜਾਂ ਭੈਣ ਜੀ ਕਹਿ ਕੇ ਬੁਲਾਉਂਦੇ ਆ, ਉੱਥੇ ਤੁਹਾਡਾ ਹੱਥ ਵੀ ਦਿੰਦਾ ਰਹਿਣਾ ਚਾਹੀਦਾ। ਪਤਾ ਲੱਗੇ ਉਹਨਾਂ ਨੂੰ ਕਿ ਇਹ ਕਿਸ ਕੋਲੋਂ ਚੰਡ ਹੋ ਕੇ ਆਏ ਆ, ਕਿਸ ਕੋਲੋਂ ਇਹ ਸਿੱਖਿਆ ਪ੍ਰਾਪਤ ਕਰਕੇ ਆਏ ਆ। ਸੋ ਮੇਰੇ ਬੱਚੇ, ਤੁਸੀਂ ਜਾਂਦੇ ਹੋ, ਜਾ ਰਹੇ ਹੋ, ਦੂਸਰੇ ਸਕੂਲਾਂ 'ਚ ਲੱਗੇ ਹੋ, ਦੂਸਰੇ ਸਕੂਲਾਂ 'ਚ ਜਾ ਕੇ ਪੜ੍ਹਨਾ, ਵੱਖ ਵੱਖ ਸਕੂਲਾਂ 'ਚ ਜਾ ਕੇ ਪੜ੍ਹਨ ਦੀ ਤੁਹਾਡੀ ਕੋਸ਼ਿਸ਼ ਹੈ। ਸੋ ਉੱਥੇ ਜਾ ਕੇ ਵੀ ਆਪਣਾ ਨਾਂ ਪੈਦਾ ਕਰਨਾ। ਸੋ ਤੁਹਾਨੂੰ ਬਹੁਤ ਬਹੁਤ ਆਸ਼ੀਰਵਾਦ, ਬਹੁਤ ਬਹੁਤ ਵਧਾਈ, ਤੁਹਾਨੂੰ ਸਾਰਿਆਂ ਨੂੰ ਵੀ ਵਧਾਈ, ਔਰ ਮੈਂ ਆਪਣੇ ਸਟਾਫ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਮਿਲ ਕੇ ਵਧੀਆ ਢੰਗ ਨਾਲ ਕੰਮ ਕਰਕੇ ਇਹ ਰਿਜ਼ਲਟ ਜਿਹੜਾ ਦੇਖਣ ਨੂੰ ਦਿੱਤਾ ਹੈ। ਸੋ ਮੈਂ ਇੱਕ ਵਾਰ ਫਿਰ ਸਭ ਨੂੰ ਵਧਾਈ ਦਿੰਦਾ ਹੋਇਆ ਧੰਨਵਾਦ ਕਰਦਾ।
ਮੱਲਾਂ ਮਾਰੀਆਂ ਤੇ ਉਹਨਾਂ ਨੂੰ ਹੁਣ ਅਸੀਂ ਮੈਡਲ ਨਾਲ ਸਨਮਾਨ ਕਰਨਾ ਆ। ਸੋ ਫਸਟ ਜਿਹੜੀ ਆ ਰਿਤਿਕਾ ਸਹਿਜਲ, ਉਹ ਆ ਜਾਵੇ।
ਐਸਾ ਕਰੋ, ਇਹ ਸਾਰੇ ਸਟਾਫ ਨਾਲ ਚੱਲੀਏ।
ਆ ਲਾ। ਉਹ ਫਿਰ ਬਾਅਦ 'ਚ ਫਿਰ ਬੁਲਾ ਲੈਣੇ ਤਰ ਕਰਨ ਬਾਅਦ।
ਹੈਂ।
ਸੈਕੰਡ ਪੋਜੀਸ਼ਨ ਪੂਜਾ ਸਦਰ ਚੱਲ ਆ। ਥਰਡ ਪੋਜੀਸ਼ਨ ਚਲੋ ਸਾਹਿਬ।